ਤੀਜਾ ਵਾਲੀਬਾਲ ਟੂਰਨਾਮੈਂਟ ਪਿੰਡ ਦਰਿਆ ਵਾਲੇ ਬਿੱਲੇ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖੇਡਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ, ਦੈਨਿਕ ਸਵੇਰਾ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਚੈਨਲ ਵਾਲਿਆਂ ਦਾ, ਜਿਹੜਾ ਇਹ ਛੋਟੇ ਜਿਹੇ ਪਿੰਡ ਦੇ ਵਿੱਚ ਦਰਿਆ ਵਾਲੇ ਬਿੱਲੇ ਦੇ ਵਿੱਚ ਤੁਸੀਂ ਆਏ ਹੋ, welcome, ਜੀ ਆਇਆਂ ਨੂੰ।
ਆ ਪੱਚੀ ਦੀ ਕਰ ਲਓ, ਕੋਈ ਗੱਲ ਨੀ। ਅਗਲਾ ਇੱਕ ਹੀ ਕਰ।
ਤੇ ਇਹ ਸਾਡਾ ਜੀ ਅਹ, ਤੀਸਰਾ ਜਿਹੜਾ ਵਾਲੀਬਾਲ ਟੂਰਨਾਮੈਂਟ ਆ, ਦੋ ਵਾਰੀ ਅੱਗੇ ਅਸੀਂ ਕਰਵਾ ਚੁੱਕੇ ਆ। ਇਹ ਸਾਰਾ ਹੀ ਟੂਰਨਾਮੈਂਟ ਸਾਡਾ ਜਿਹੜਾ ਵਾ ਐਨ ਆਰ ਆਈ ਸਾਡੇ ਜਿਹੜੇ ਬੱਚੇ ਜਿਹੜੇ ਬਾਹਰਲੇ ਕੰਟਰੀ ਦੇ, ਉਹਨਾਂ ਨੂੰ ਸ਼ੌਂਕ ਹੈ ਖੇਡਣ ਦਾ।
ਲਓ ਬਾਈ ਚੌਦਾਂ, ਬਾਈ ਚੌਦਾਂ ਹੋ ਗਈ ਹੈ।
ਉਹਦੇ ਚ ਜਿੱਦਾਂ ਰਾਜਵੀਰ ਆ, ਲਵਪ੍ਰੀਤ ਆ, ਸਾਰੇ ਬੱਚੇ ਜਿਹੜੇ ਹੋਰ ਵੀ, ਤੇ ਉਹ ਹੁਣ ਕੱਲ੍ਹ ਹੀ ਕੈਨੇਡਾ ਤੋਂ ਪਰਸੋਂ ਆਏ ਆ, ਸਿਰਫ ਇਸ ਟੂਰਨਾਮੈਂਟ ਦਾ ਕਰਕੇ ਉਹਨਾਂ ਨੂੰ ਜਿੱਦਾਂ ਜ਼ਰੂਰੀ ਸੀਗਾ ਵੀ ਆ ਕੇ ਕਰਵਾ ਸਕਦੇ ਸੀ।
ਚੱਲ ਵੀ ਬਈ। ਲਓ ਸਾਹਮਣੇ ਵਾਲਾ ਖਰਾਬ ਆ ਟੀਮ
ਤੇ ਬਹੁਤ ਬਹੁਤ ਅਹ, ਵਧੀਆ ਸਹਿਯੋਗ ਆ ਜੀ ਸਾਰੇ ਨਗਰ ਦਾ ਜੀ। ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਪ੍ਰਬੰਧ ਜਿਹੜਾ ਕੀਤਾ ਸਾਰਾ ਇਹ ਬੱਚਿਆਂ ਨੇ, ਐਨ ਆਰ ਆਈ ਜਿਹੜੇ ਜਿੰਨੇ ਵੀ ਸਾਡੇ ਬੱਚੇ ਆ। ਬਾਕੀ ਪਿੰਡ ਦੇ ਵਿੱਚੋਂ ਵੀ ਸਰਪੰਚ ਸਾਹਿਬ ਦਾ ਵੀ ਬਹੁਤ ਸਹਿਯੋਗ ਹੈ, ਸਾਬਕਾ ਸਰਪੰਚ ਨਿਸ਼ਾਨ ਸਿੰਘ ਹੋਣੀ ਆ, ਇਹਨਾਂ ਦਾ ਬਹੁਤ ਸਹਿਯੋਗ ਆ।
ਸਰਦਾਰ ਸੇਵਾ ਸਿੰਘ ਜੀ ਦੇ ਬੜੀ ਸੇਵਾ ਲਈ ਇਹ ਧਰਮ ਦੇ ਨਾਮ ਹੈ।
ਤੇ ਇਹਨਾਂ ਦਾ ਫਸਟ ਪ੍ਰਾਈਜ਼ ਆ ਜੀ, ਇਹਨਾਂ ਦੇ ਲੜਕਾ ਅਮਰੀਕਾ ਦੇ ਵਿੱਚ ਯਾਦਵਿੰਦਰ ਸਿੰਘ, ਅਠਵੰਜਾ ਹਜ਼ਾਰ ਰੁਪਈਆ ਉਹਨਾਂ ਵੱਲੋਂ ਸਹਿਯੋਗ ਹੈ ਜੀ।
ਅਗਲਾ ਦੇਖਦਾ ਵੀ ਇਧਰੋਂ
ਇਕੱਤੀ ਹਜ਼ਾਰ ਰੁਪਈਆ ਸਾਡੇ ਇੱਕ ਪਰਿਵਾਰ ਹੋਰ ਆ ਜੀ, ਉਹਨਾਂ ਵੱਲੋਂ ਸਹਿਯੋਗ ਹੈ, ਤਰਲੋਕ ਸਿੰਘ ਹੁਣਾਂ ਵੱਲੋਂ ਜੀ।
ਬਣ ਗਿਆ ਮੌਕਾ। ਫਾਈਨ ਕੋਲ ਦੀ ਸਾਰੀ ਟੀਮ ਦਾ ਧੰਨਵਾਦ
ਇੱਕੀ ਹਜ਼ਾਰ ਰੁਪਈਆ ਸਰਬਜੀਤ ਸਿੰਘ ਇਹਨਾਂ ਵੱਲੋਂ ਹੈ ਜੀ, ਜਸਵੀਰ ਸਿੰਘ ਜੀ ਵੱਲੋਂ।
ਔਰ ਗਰਮ ਰਵੱਈਆ ਸਾਡਾ ਇਹ ਸੱਜਣੋਂ ਕੋਈ ਘਰ ਦੇ ਵਿੱਚ ਕੀ ਕਰਵਾਉਣਾ ਕਰਕੇ ਚੱਲ ਕਰ
ਬਾਕੀ ਹੋਰ ਵੀ ਸਾਰੇ ਪਿੰਡ ਨੇ ਅੱਜ ਵੀ ਬਹੁਤ ਸਾਰਾ ਸਹਿਯੋਗ ਦਿੱਤਾ ਜੀ। ਗੁਰਦੁਆਰਾ ਸਾਹਿਬ ਵਿੱਚ ਲੰਗਰ ਜਿਹੜਾ ਬਹੁਤ ਚੱਲ ਰਿਹਾ ਜੀ, ਪਕੌੜਿਆਂ ਦਾ ਲੰਗਰ, ਬਾਕੀ ਹੋਰ ਵੀ ਦੂਰੋਂ ਆਈਆਂ ਸੰਗਤਾਂ ਵਾਸਤੇ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਕੀਤਾ ਹੈ। ਬਹੁਤ ਵਧੀਆ ਸਾਨੂੰ ਲੱਗਿਆ ਜੀ, ਅੱਜ ਸਾਡੇ ਪਿੰਡ ਦੀ ਵੀ ਟੀਮ ਜਿਹੜੀ ਖੇਡ ਕੇ ਹਟੀ ਆ, ਜੇ ਕਿਤੇ ਸਾਰਾ ਸਾਲ ਇਹ ਪ੍ਰੈਕਟਿਸ ਕਰਦੇ ਰਹਿਣ ਤੇ ਇਹ ਬਹੁਤ ਹੀ ਵਧੀਆ ਖੇਡ ਸਕਦੇ ਆ।
ਸੋਲਾਂ ਸੈਟ
ਤੇ ਬਹੁਤ ਸਾਰਾ ਮਜ਼ਾ ਆ ਰਿਹਾ, ਜਿੱਦਾਂ ਬੱਚੇ ਬੜੇ ਵਧੀਆ, ਜਿਹੜੇ ਬੱਚੇ ਜਿਹੜੇ ਗਾਂਹ ਸੇਧ ਮਿਲਦੀ ਆ, ਬਹੁਤ ਸੋਹਣਾ ਖੇਡਣ ਡਏ ਆ ਬੱਚੇ ਜਿਹੜੇ।
ਸਤਾਰਾਂ ਆ ਦੇਖੋ ਬੋਰਡ ਤੇ
ਦੂਸਰੇ ਬੱਚੇ ਮੈਂ ਕਹਿੰਦਾ ਜਿਹੜੇ ਹੈਗੇ ਆ, ਇਹਨਾਂ ਨੂੰ ਵੀ ਦੇਖ ਕੇ ਪ੍ਰੈਕਟਿਸ ਲਗਾਤਾਰ ਜਿਹੜੀ ਰੱਖਣੀ ਚਾਹੀਦੀ ਆ ਤੇ ਗਰਾਊਂਡਾਂ ਜ਼ਰੂਰ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ।
ਲੋ ਹੁਣ
ਸਾਡੀ ਇਹ ਬੜੀ ਵੱਡੀ ਪ੍ਰੋਬਲਮ ਹੈ, ਸਾਡੇ ਕੋਲ ਗਰਾਊਂਡ ਜਿਹੜੀ ਆ ਬਹੁਤ ਛੋਟੀ ਆ, ਤੇ ਇਹਦੇ ਬਾਰੇ ਸੋਚਾਂਗੇ, ਅਸੀਂ ਕਰਾਂਗੇ।
ਫੇਰ ਮੇਰੇ ਲੋ ਪੁਆਇੰਟ ਦਾ ਬਹੁਤ ਬਹੁਤ ਚਲੋ ਜੀ
ਪਰਮਾਤਮਾ ਦੀ ਕਿਰਪਾ ਰਹੀ, ਪਿੰਡ ਦਾ ਸਹਿਯੋਗ ਰਿਹਾ ਤੇ ਅਸੀਂ ਬਹੁਤ ਵੱਡੀ ਗਰਾਊਂਡ ਬਣਾਵਾਂਗੇ ਇਹ ਜਿਹੜੀ, ਤਾਂ ਕਿ ਆਉਣ ਵਾਲੇ ਬੱਚੇ ਦੇਖ ਕੇ ਜਿਹੜੇ ਖੇਡਣ, ਕਿਉਂਕਿ ਬੱਚਿਆਂ ਨੂੰ ਤਾਂ ਗਰਾਊਂਡ ਚਾਹੀਦੀ ਆ ਸਰ, ਫੇਰ ਹੀ ਖੇਡ ਸਕਦੇ ਆ।
ਅਠਾਰਾਂ।
ਕੀ ਹੋਇਆ ਮੋਟੇ?
ਸਦਕੇ ਤੇਰੇ।
ਹੋ ਚੁੱਕੇ ਆ। ਵਾਹ ਕਰਨਾ, ਪਰ ਸਾਹਮਣੇ ਡ੍ਰੌਪ। ਪੰਜ ਤੇਰਾਂ ਹੋ ਚੁੱਕੇ ਆ। ਫੇਰ ਕਰਨ ਟਰਾਈ ਕਰਦਾ। ਛੇ ਤੇਰਾਂ, ਲੀਡ ਕਵਰ ਹੋ ਰਹੀ ਆ ਮੈਚ ਦੇ ਵਿੱਚ। ਮੈਂ ਦੇਖ ਰਿਹਾ ਵੀ ਛੇ ਤੇਰਾਂ। ਵਾਹ ਸੋਹਣਿਆ, ਬੱਲੇ ਬੱਲੇ। ਖਿਡਾਰੀ ਯੁਵਰਾਜ ਮੇਰੇ ਵੀਰੋ ਅੰਕ ਜੋੜਦਾ ਹੋਇਆ।